Tiwana Radio ਦੇ ਸਤਿਕਾਰਤ ਸਰੋਤਿਓ, ਤੇ ਜ਼ਿੰਦਗੀ ਦੇ ਵਿੱਚ ਜੱਦੋ-ਜਹਿਦ ਅਹੁਦਿਆਂ ਮਰਾਤਬਿਆਂ ਤੱਕ ਪਹੁੰਚਣ ਲਈ ਬੜਾ ਕੁਝ ਹੁੰਦਾ ਹੈ। ਡਾਕਟਰ ਕੰਵਲਜੀਤ ਕੌਰ ਗਿੱਲ ਦਾ ਇੱਕ ਆਰਟੀਕਲ ਸਾਂਝਾ ਕਰਾਂਗੇ। ਮੈਕਸੀਕੋ, ਆਪਣੇ ਸਰੋਤੇ ਵੀ ਉੱਥੇ ਰਹਿੰਦੇ ਆ ਤੇ ਮੈਕਸੀਕੋ ਬਾਰਡਰ ਦੇ ਰਾਹੀਂ ਬਹੁਤ ਸਾਰੇ ਲੋਕ ਅਮਰੀਕਾ 'ਚ ਵੀ ਪੁੱਜਦੇ ਆ। ਸੋ ਮੈਕਸੀਕੋ ਦੀ ਨਵੀਂ ਗਵਰਨਰ ਬਣੀ ਹੈ। ਮੈਕਸੀਕੋ ਦੇ ਸਾਬਕਾ ਮੇਅਰ ਕਲੌਡੀਆ ਸ਼ੀਨਬੌਮ ਨੂੰ ਮੈਕਸੀਕੋ ਦੀਆਂ ਚੋਣਾਂ ਦੇ ਵਿੱਚ ਜਿੱਤ ਪ੍ਰਾਪਤ ਕਰਨ ਤੇ ਮੁਲਕ ਦੀ ਪਹਿਲੀ ਔਰਤ ਰਾਸ਼ਟਰਪਤੀ ਬਣਨ ਦਾ ਮਾਣ ਪ੍ਰਾਪਤ ਹੋ ਗਿਆ। ਇਸ ਸਾਬਕਾ ਮੇਅਰ ਤੋਂ ਇੱਥੋਂ ਦੀ ਪਹਿਲੀ ਰਾਸ਼ਟਰਪਤੀ ਬਣਨ ਦਾ ਮਾਣ ਹਾਸਲ ਕਰਨ ਵਾਲੀ ਮੈਡਮ ਸ਼ੀਨਬੌਮ ਕਲੌਡੀਆ ਦੀ ਜ਼ਿੰਦਗੀ ਜਾਂ ਮੈਕਸੀਕੋ ਦੇ ਇਤਿਹਾਸ ਬਾਰੇ ਜਾਣਕਾਰੀਆਂ ਦੇ ਰਹੇ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਡਾਕਟਰ ਕੰਵਲਜੀਤ ਕੌਰ ਗਿੱਲ। ਇਸ ਮੁਲਕ ਦੇ 200 ਸਾਲ ਪੁਰਾਣੇ ਮਰਦ ਪ੍ਰਧਾਨ ਸਮਾਜ ਦੇ ਵਿੱਚ ਵਿਸ਼ਾਲ ਪੱਧਰ ਤੇ ਹੋਈਆਂ ਇਹਨਾਂ ਚੋਣਾਂ ਦੇ ਵਿੱਚ 2 ਜੂਨ ਨੂੰ ਸ਼ੀਨਬੌਮ ਕਲੌਡੀਆ ਨੇ ਜਿੱਤ ਪ੍ਰਾਪਤ ਕੀਤੀ, ਜੋ ਕਿ ਇਸ ਦੇਸ਼ ਦੇ ਵਿੱਚ ਇਹ ਪਹਿਲੀ ਇਤਿਹਾਸਕ ਪ੍ਰਾਪਤੀ ਹੈ ਕਿ ਇੱਕ ਔਰਤ ਨੂੰ ਇੱਥੋਂ ਦੇ ਗਵਰਨਰ ਹੋਣ ਦਾ ਮਾਣ ਹਾਸਲ ਹੋਇਆ, ਪ੍ਰੈਜ਼ੀਡੈਂਟ ਬਣਨ ਦਾ ਮਾਣ ਹਾਸਲ ਹੋਇਆ। ਤੇ ਇਸ ਸਿਲਸਿਲੇ ਵਿੱਚ ਇਸ ਚੋਣ ਮੈਦਾਨ ਦੇ ਵਿੱਚ ਇਹ ਜਿਹੜੇ ਉੱਥੋਂ ਦੇ ਗਵਰਨਰ ਜਨਰਲ ਬਣੀ ਹੈ, ਰਾਸ਼ਟਰਪਤੀ ਬਣੀ ਹੈ, ਤੇ ਇਸ ਚੋਣ ਦੇ ਵਿੱਚ ਮੁੱਖ ਰੂਪ ਦੇ ਵਿੱਚ ਤਿੰਨ ਉਮੀਦਵਾਰ ਸਨ। ਤੀਜੇ ਸਥਾਨ ਤੇ ਆਉਣ ਵਾਲੇ ਉਮੀਦਵਾਰ ਜਾਰਜ ਮਾਈਨਜ਼ ਨੂੰ 10.57% ਤੇ ਐਕਸੋਚਲ ਗਲਵੇਸ ਨੂੰ 28.11% ਵੋਟਾਂ ਮਿਲੀਆਂ। ਤੇ ਇਸ ਪ੍ਰੈਜ਼ੀਡੈਂਟ ਕਲੌਡੀਆ ਸ਼ੀਨਬੌਮ ਨੇ 61.18% ਵੋਟਾਂ ਪ੍ਰਾਪਤ ਕਰਕੇ ਇੱਕ ਇਤਿਹਾਸ ਦਰਜ ਕੀਤਾ। ਵੈਸੇ ਤਾਂ ਦੋਸਤੋ, ਵਿਸ਼ਵ ਭਰ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਵਿਸ਼ਵ ਭਰ ਦੇ ਵਿੱਚ ਜੋ ਕੁਝ ਵਾਪਰਦਾ ਹੈ, ਉਸ ਦੇ ਵਿੱਚ ਬੜੀਆਂ ਤਬਦੀਲੀਆਂ ਵਿਸ਼ਵ ਭਰ ਦੇ ਵਿੱਚ ਆ ਰਹੀਆਂ ਨੇ। ਪਰ ਵਿਸ਼ਵ ਦੀਆਂ ਇਹਨਾਂ ਜੰਗਾਂ ਦਾ, ਇਹਨਾਂ ਯੁੱਧਾਂ ਦਾ ਅਗਰ ਜ਼ਿਕਰ ਕਰੀਏ ਤਾਂ ਇਸ ਸਿਲਸਿਲੇ ਵਿੱਚ ਜੋ ਕਹਾਣੀਆਂ ਬਣਦੀਆਂ ਨੇ, ਉਹਨਾਂ ਕਹਾਣੀਆਂ ਦੇ ਵਿੱਚ ਦੁਨੀਆ ਭਰ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਤਬਦੀਲੀਆਂ ਆ ਰਹੀਆਂ ਨੇ, ਉਹਨਾਂ ਤਬਦੀਲੀਆਂ ਨੂੰ ਜੇ ਵੇਖਿਆ ਜਾਵੇ ਤਾਂ ਇਹ ਚੀਜ਼ ਸਮਝਣੀ ਹੋਏਗੀ ਕਿ ਔਰਤ ਹੁਣ ਕਿਤੇ ਨਾ ਕਿਤੇ ਤਰੱਕੀ ਯਾਫਤਾ ਹੋ ਰਹੀ ਹੈ। ਸੋ ਉਸ ਤਰੱਕੀ ਦੇ ਵਿੱਚ ਕਿਤੇ ਨਾ ਕਿਤੇ ਔਰਤ ਹੋਣ ਦਾ ਉਸਨੂੰ ਜਿਹੜਾ ਫਾਇਦਾ ਉਹ ਵੀ ਮਿਲਦਾ ਕਿ ਤੁਸੀਂ ਵੇਖੋ ਕਿ ਇੰਡੀਆ ਦੇ ਵਿੱਚ ਵੀ ਜਦੋਂ ਕੋਈ ਮਹਿਲਾ ਸਪੀਚ ਕਰਦੀ ਹੈ, ਭਾਵੇਂ ਉਹ ਅੰਮ੍ਰਿਤਾ ਵੜਿੰਗ ਹੋਵੇ ਜਾਂ ਡਿੰਪਲ ਯਾਦਵ ਹੋਵੇ ਜਾਂ ਹਰਸਿਮਰਤ ਕੌਰ ਬਾਦਲ ਹੋਵੇ ਜਾਂ ਭਾਵੇਂ ਦੇਸ਼ ਦੀ ਰਾਸ਼ਟਰਪਤੀ ਦ੍ਰੋਪਦੀ ਮਰਮੂ ਹੋਵੇ, ਤੇ ਉਹ ਸਿਲਸਿਲੇ ਵਿੱਚ ਕਿਤੇ ਨਾ ਕਿਤੇ ਉਸਨੂੰ ਔਰਤ ਹੋਣ ਦਾ ਮਾਣ ਵੀ ਮਿਲਦਾ ਹੈ, ਔਰਤ ਹੋਣ ਦਾ ਉਸਨੂੰ ਫਾਇਦਾ ਵੀ ਮਿਲਦਾ ਹੈ। ਕਿਉਂਕਿ ਇਸ ਵਾਰੀ ਤੁਸੀਂ ਵੇਖੋ, ਜੇ ਇੰਡੀਆ ਦੀ ਸਿਆਸਤ 'ਤੇ ਆਪਾਂ ਨਜ਼ਰ ਦੌੜਾਈਏ ਤਾਂ ਇੱਥੇ ਵੀ ਤਾਂ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਜੋ ਜਿੱਤ ਹਾਸਲ ਹੋ ਰਹੀ ਹੈ, ਉਸ ਦੇ ਵਿੱਚ ਉਹਨਾਂ ਦਾ ਔਰਤ ਹੋਣ ਦਾ ਜਿਹੜਾ ਪੱਖ ਹੈ ਉਹ ਜ਼ਿਆਦਾ ਚਰਚਿਤ ਵੀ ਹੁੰਦਾ। ਸੋ ਕਿਤੇ ਨਾ ਕਿਤੇ ਔਰਤ ਨੂੰ ਜਦੋਂ ਕੈਂਡੀਡੇਟ ਦੇ ਤੌਰ 'ਤੇ ਉਭਾਰਿਆ ਜਾਂਦਾ, ਇੰਡੀਆ 'ਚ ਵੀ ਆਪਣੇ ਗੱਲ ਚੱਲਦੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੇ ਵੀ ਔਰਤਾਂ ਨੂੰ ਜਿਹੜਾ ਹੈਗਾ ਵੱਧ ਅਧਿਕਾਰ ਦੇਣ ਦੀ ਗੱਲ ਕੀਤੀ ਸੀ ਅਤੇ ਉਹਨਾਂ ਨੇ ਵੀ ਆਖਿਆ ਸੀ ਕਿ ਔਰਤਾਂ ਦੀ ਜਿਹੜੀ ਅਸੀਂ 50% ਸਥਾਨਕ ਚੋਣਾਂ ਦੇ ਵਿੱਚ ਜਾਂ ਪੰਚਾਇਤ ਚੋਣਾਂ ਦੇ ਵਿੱਚ ਅਸੀਂ ਮਹਿਲਾਵਾਂ ਨੂੰ 50% ਰਾਖਵਾਂਕਰਨ ਦੇਵਾਂਗੇ। ਹਾਲਾਂਕਿ ਜੋ ਦੇਸ਼ ਦੇ ਇਤਿਹਾਸ ਦੇ ਵਿੱਚ ਹੈ ਕਿ ਔਰਤਾਂ ਨੂੰ 33% ਰਿਜ਼ਰਵੇਸ਼ਨ ਦੇ ਜਿਹੜੇ ਹਕੂਕ ਨੇ ਉਹ ਮਿਲਣੇ ਚਾਹੀਦੇ ਨੇ ਅਤੇ ਕਿਤੇ ਨਾ ਕਿਤੇ ਔਰਤ ਹੋਣ ਦਾ ਬੈਨੀਫਿਟ ਵੀ ਮਿਲਦਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ। ਪਰ ਹੁਣ ਜਿਸ ਤਰ੍ਹਾਂ ਇਹ ਅਮਰੀਕਾ ਦੀ ਪ੍ਰੈਜ਼ੀਡੈਂਟ, ਸੌਰੀ ਮੈਕਸੀਕੋ ਦੀ ਪ੍ਰੈਜ਼ੀਡੈਂਟ ਸ਼ੀਨਬੋਮ ਕਲੋਡੀਆ ਜਿੱਤੀ ਹੈ, ਇਸ ਦੇ ਮਾਅਨੇ ਇਸ ਖਿੱਤੇ ਦੇ ਵਿੱਚ ਦਾ ਸੰਸਾਰ ਦੇ ਵਿੱਚ ਔਰਤਾਂ ਦੇ ਹਕੂਕ 'ਚ ਕੀ ਪੈਂਦੇ ਨੇ, ਉਸ ਬਾਰੇ ਡਾਕਟਰ ਕੰਵਲਜੀਤ ਕੌਰ ਗਿੱਲ, ਜੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਇਕਨੋਮਿਕਸ ਦੇ ਪ੍ਰੋਫੈਸਰ ਰਹੇ ਨੇ, ਉਹ ਲਿਖਦੇ ਨੇ ਕਿ ਇਹਨਾਂ ਵੋਟਾਂ ਦੇ ਵਿੱਚ ਤਿੰਨ ਉਮੀਦਵਾਰਾਂ 'ਚੋਂ ਸਭ ਤੋਂ ਵੱਧ ਕਲੌਡੀਆ ਸ਼ੀਨਬੋਮ ਨੂੰ 61.18% ਵੋਟਾਂ ਮਿਲੀਆਂ। ਉਸਨੇ ਇੱਕ ਇਤਿਹਾਸ ਸਿਰਜਿਆ। ਮੈਰੀਨੋ ਪਾਰਟੀ ਦੇ ਪਹਿਲੇ ਰਾਸ਼ਟਰਪਤੀ ਲੋਪਸ ਓਬਰਾਡੋਰ ਤੋਂ ਬਾਅਦ ਕਲੋਡੀਆ ਸ਼ੀਨਬੋਮ 6 ਸਾਲਾਂ ਲਈ ਇਸ ਅਹੁਦੇ 'ਤੇ ਰਹਿਣਗੇ। ਮੈਕਸੀਕੋ ਦੀ ਸਮੁੱਚੀ ਜਨਤਾ, ਖਾਸ ਕਰਕੇ ਔਰਤਾਂ ਨੂੰ ਉਹਨਾਂ ਤੋਂ ਬੜੀਆਂ ਉਮੀਦਾਂ ਨੇ। ਜਨਤਾ ਨੂੰ ਭਰੋਸਾ ਕਿ ਜਿਹੜਾ ਕੰਮ ਪਹਿਲੀਆਂ ਪਾਰਟੀਆਂ ਦੇ ਅਹੁਦੇਦਾਰ ਨਹੀਂ ਕਰ ਸਕੇ, ਸ਼ਾਇਦ ਉਹ ਸ਼ੀਨਬੋਮ ਕਰ ਸਕੇ ਇੱਕ ਔਰਤ ਹੋਣ ਦੇ ਨਾਤੇ। ਮੈਕਸੀਕੋ ਦਾ ਸਮਾਜ ਵੀ ਦੁਨੀਆ ਦੇ ਹੋਰ ਸਮਾਜ ਦੀ ਤਰ੍ਹਾਂ ਮਰਦ ਪ੍ਰਧਾਨ ਰਿਹਾ, ਪਰ ਫਿਰ ਵੀ ਆਰਥਿਕ ਅਤੇ ਵਿਕਾਸ ਨਾਲ ਸੰਬੰਧਿਤ ਹੋਰ ਪ੍ਰੋਗਰਾਮਾਂ ਤੇ ਨੀਤੀਆਂ ਇਸ ਪ੍ਰਕਾਰ ਉਲੀਕੀਆਂ ਜਾਣਗੀਆਂ ਜਿਸ ਦੇ ਵਿੱਚ ਔਰਤਾਂ ਦੇ ਹਿੱਤਾਂ ਦਾ ਧਿਆਨ ਰੱਖਿਆ ਜਾਵੇਗਾ, ਇਹ ਲੋਕ ਉਮੀਦ ਕਰਦੇ ਨੇ। ਹਾਲਾਂਕਿ ਦੇਸ਼ ਦੇ ਵਿੱਚ ਦ੍ਰੋਪਦੀ ਮਰਮੂ ਬਣੇ ਨੇ, ਕੀ ਉਸ ਦੇ ਨਾਲ ਫਰਕ ਪਿਆ? ਪਹਿਲਾਂ ਪ੍ਰਤਿਭਾ ਦੇਵੀ ਸਿੰਘ ਪਾਟਲ ਸੀਗੇ, ਕੀ ਉਸ ਦੇ ਨਾਲ ਫਰਕ ਪਿਆ? ਇਹ ਆਪਾਂ ਕਿੰਨਾ ਕੁ ਵੇਖਦੇ ਹਾਂ। ਮੈਕਸੀਕੋ ਦੇ ਕੁਝ ਇਲਾਕੇ ਅਜਿਹੇ ਨੇ ਜਿੱਥੇ ਮੂਲ ਮੈਕਸੀਕਨ ਲੋਕ ਰਹਿੰਦੇ ਨੇ, ਉਹ ਆਦੀਵਾਸੀ ਨਹੀਂ ਹੈ, ਪਰ ਉਹਨਾਂ ਦਾ ਆਪਣਾ ਸਮਾਜਿਕ ਅਤੇ ਸੱਭਿਆਚਾਰਕ ਭਾਈਚਾਰਾ। ਇਹ ਮੈਕਸੀਕਨ ਲੋਕ ਜਿਹੜੇ ਕਿਤੇ ਨਾ ਕਿਤੇ ਸ਼ਿਕਾਰ ਵੀ ਨੇ ਨਸਲਵਾਦ ਦਾ। ਇਹਨਾਂ ਇਲਾਕਿਆਂ 'ਚ ਗਰੀਬੀ ਬਹੁਤ ਜ਼ਿਆਦਾ, 20% ਦੇ ਕਰੀਬ ਲੋਕ ਬੜੇ ਬੇਹੱਦ ਗਰੀਬੀ ਵਾਲੀ ਜ਼ਿੰਦਗੀ ਬਸਰ ਕਰ ਰਹੇ ਨੇ। ਗਰੀਬੀ ਦਾ ਬਹੁਤਾ ਭਾਰ ਜੋਖਮ ਔਰਤਾਂ 'ਤੇ ਪੈਂਦਾ। ਆਧੁਨਿਕ ਸਿਹਤ ਸਹੂਲਤਾਂ ਦੀ ਅਣਹੋਂਦ ਹੈ। ਅਨਪੜ੍ਹਤਾ ਤੋਂ ਇਲਾਵਾ ਇਹਨਾਂ ਮੈਕਸੀਕਨ ਔਰਤਾਂ ਦੇ ਜ਼ਮੀਨੀ ਹੱਕ ਵੀ ਨਾ ਮਾਤਰ ਨੇ। ਗਰੀਬੀ ਕਾਰਨ ਉਹ ਘਰੇਲੂ ਹਿੰਸਾ ਦਾ, ਸਰੀਰਕ ਸ਼ੋਸ਼ਣ ਦਾ ਵੀ ਸ਼ਿਕਾਰ ਹੁੰਦੀਆਂ ਨੇ। ਵੋਟਾਂ ਦਾ ਕਾਰਜ ਸਮਾਪਤ ਹੋਣ ਮਗਰੋਂ ਪ੍ਰੈਸ ਰਿਪੋਰਟਰਾਂ ਨੇ ਇਹਨਾਂ ਔਰਤਾਂ ਨਾਲ ਜਦੋਂ ਗੱਲਬਾਤ ਕੀਤੀ ਤੇ ਉਹਨਾਂ ਔਰਤਾਂ ਦਾ ਸਪਸ਼ਟ ਕਹਿਣਾ ਸੀ ਕਿ ਅਸੀਂ ਨਵੀਂ ਰਾਸ਼ਟਰਪਤੀ ਸ਼ੀਨਬਾਮ ਨੂੰ ਵੋਟਾਂ ਉਸਦੇ ਔਰਤ ਹੋਣ ਦੇ ਨਾਲ ਨਾਲ ਉਸ ਲਈ ਕਾਬਲੀਅਤ ਤੇ ਉਸਦੇ ਮੇਅਰ ਦੇ ਤੌਰ ਤੇ ਕੀਤੇ ਕੰਮਕਾਜ ਦੇ ਤਰੀਕੇ ਨੂੰ ਧਿਆਨ ਵਿੱਚ ਰੱਖ ਕੇ ਪਾਈਆਂ ਨੇ।
ਸ਼ੀਨਬੌਮ ਜਿਸ ਪਾਰਟੀ ਵੱਲੋਂ ਜਿੱਤੀ ਹੈ, ਉਸ ਦੀ ਵਿਚਾਰਧਾਰਾ ਖੱਬੇ ਪੱਖੀ ਹੋਣ ਕਰਕੇ ਲੋਕਾਂ ਦਾ ਵਿਸ਼ਵਾਸ ਹੈ ਕਿ ਇਹ ਪਾਰਟੀ ਲੋਕ ਪੱਖੀ ਕੰਮ ਨੂੰ ਪਹਿਲ ਦੇਵੇਗੀ। 1962 ਦੇ ਵਿੱਚ ਜੰਮੀ ਇਸ ਰਾਸ਼ਟਰਪਤੀ ਬਣੀ ਸ਼ੀਨਬਾਮ ਕਲੋਡੀਆ ਨੇ ਫਿਜ਼ਿਕਸ ਦੇ ਵਿੱਚ ਗ੍ਰੈਜੂਏਸ਼ਨ ਤੋਂ ਬਾਅਦ ਉਚੇਚੀ ਪੜ੍ਹਾਈ ਦੀ ਡਿਗਰੀ ਵਾਤਾਵਰਨ ਨਾਲ ਸੰਬੰਧਿਤ ਵਿਸ਼ਿਆਂ ਤੇ ਪ੍ਰਾਪਤ ਕੀਤੀ, ਜਾਣੀ ਐਨਵਾਇਰਮੈਂਟ ਤੇ, ਜਿਸ ਵਿੱਚ ਉਸ ਨੂੰ ਨੋਬਲ ਸ਼ਾਂਤੀ ਪੁਰਸਕਾਰ ਵੀ ਮਿਲਿਆ। ਨੈਸ਼ਨਲ ਰੀਜਨਰੇਸ਼ਨ ਮੂਵਮੈਂਟ ਦੀ ਮੋਰੀਨਾ ਪਾਰਟੀ ਨੇ ਪਹਿਲਾਂ ਤੋਂ ਚੱਲੇ ਆ ਰਹੇ ਰਾਸ਼ਟਰਪਤੀ ਸੀ ਜਿਹੜੇ ਲੋਪਸ ਓਬਰਾਡੋਰ ਤੋਂ ਬਾਅਦ ਮੌਜੂਦਾ ਆਮ ਚੋਣਾਂ ਦੇ ਵਿੱਚ ਸ਼ੀਨਬਾਮ ਕਲੋਡੀਆ ਨੂੰ ਇਸ ਅਹੁਦੇ ਲਈ ਨਾਮਜ਼ਦ ਕੀਤਾ। ਮੈਕਸੀਕੋ ਦੀਆਂ ਇਹ ਪਹਿਲੀਆਂ ਚੋਣਾਂ ਨੇ ਜਦੋਂ ਰਾਸ਼ਟਰਪਤੀ ਦੇ ਅਹੁਦੇ ਲਈ ਔਰਤ ਨੂੰ ਅਗਾਂਹ ਲਿਆਂਦਾ ਗਿਆ। ਸ਼ੀਨਬਾਮ ਦਾ ਸਮਾਜਿਕ ਮੁੱਦਿਆਂ ਲਈ ਫਿਕਰਮੰਦੀ ਤੇ ਸਿਆਸੀ ਮਸਲਿਆਂ ਲਈ ਖਾਸ ਰੁਚੀ ਦੀ ਬਦੌਲਤ ਉਸ ਨੂੰ ਇੱਕ ਲਾਸਾਨੀ ਜਿੱਤ ਵੀ ਮਿਲੀ। ਇਸ ਤੋਂ ਪਹਿਲਾਂ ਜਿਹੜੇ ਪਹਿਲੇ ਰਾਸ਼ਟਰਪਤੀ ਸੀਗੇ ਇਸ ਪਾਰਟੀ ਨਾਲ ਹੀ ਸੰਬੰਧਿਤ ਓਬਰਾਡੋਰ ਲੋਪਸ, ਉਸ ਨੇ ਮੈਕਸੀਕੋ ਦੀ ਰਾਜਨੀਤੀ ਤੇ ਅਰਥਚਾਰੇ ਨੂੰ ਮੁੜ ਸੰਵਾਰਨ ਦੇ ਪੁਰਜ਼ੋਰ ਯਤਨ ਕੀਤੇ ਸਨ, ਪਰ ਵਿਰੋਧੀ ਪਾਰਟੀਆਂ ਨੇ ਉਸ ਨੂੰ ਕਈ ਮੁੱਦਿਆਂ 'ਚ ਕਾਮਯਾਬ ਨਹੀਂ ਸੀ ਹੋਣ ਦਿੱਤਾ। ਕੰਮ 'ਚ ਰੁਕਾਵਟਾਂ ਪਾਉਣੀਆਂ, ਉਲੀਕੇ ਪ੍ਰੋਗਰਾਮ ਦੇ ਵਿੱਚ ਬੇਤੁਕੀਆਂ ਗਲਤੀਆਂ ਕੱਢਣੀਆਂ, ਜਿਸ ਤਰ੍ਹਾਂ ਆਮ ਆਪੋਜੀਸ਼ਨ ਦੇ ਵਿੱਚ ਹੁੰਦਾ, ਇਹ ਓਬਰਾਡੋਰ ਨਾਲ ਵੀ ਵਾਪਰਿਆ। ਕੋਈ ਵੀ ਸੱਤਾਧਾਰੀ ਪਾਰਟੀ ਜਾਂ ਸ਼ਖਸੀਅਤ ਜਦੋਂ ਕਿਸੇ ਕਾਰਨ ਵੱਡੀ ਗਿਣਤੀ ਦੇ ਮੁਫਾਦ ਪੂਰੇ ਕਰਨ ਦੇ ਵਿੱਚ ਸਫਲ ਨਹੀਂ ਹੁੰਦੀ ਤਾਂ ਮੁੱਠੀ ਭਰ ਲੋਕਾਂ ਦੇ ਹੱਥ ਵਿੱਚ ਖੇਡਣ ਲੱਗਦੀ ਹੈ, ਤਾਂ ਲੋਕ ਮੁੱਦੇ, ਆਮ ਮੁੱਦੇ, ਸਿਹਤ, ਰੁਜ਼ਗਾਰ ਆਦਿ ਨਜ਼ਰਅੰਦਾਜ਼ ਹੋ ਜਾਂਦੇ ਨੇ, ਤਾਂ ਉਹ ਸੱਤਾ ਦੇ ਵਿੱਚ ਤਬਦੀਲੀ ਤੈਅ ਹੁੰਦੀ ਹੈ। ਇਸ ਸਮੇਂ ਮੈਕਸੀਕੋ ਅਜਿਹੀ ਹਾਲਤ ਵਿੱਚੋਂ ਹੀ ਲੰਘ ਰਿਹਾ ਤੇ ਲੋਕ ਤਬਦੀਲੀ ਚਾਹੁੰਦੇ ਸਨ। ਮੈਕਸੀਕੋ 200 ਸਾਲਾਂ ਤੋਂ ਮਰਦ ਪ੍ਰਧਾਨ ਸਮਾਜ ਦੇ ਵਿੱਚ ਵਿਚਰ ਰਿਹਾ ਹੈ। ਧਾਰਮਿਕ ਤੌਰ ਤੇ ਮੈਕਸੀਕੋ ਦੇ ਲੋਕ ਕੈਥੋਲਿਕ ਨੇ। ਰਾਜਨੀਤਿਕ ਕਾਰਜਾਂ ਦੇ ਵਿੱਚ ਵੱਡੇ ਕਾਰਪੋਰੇਟ ਘਰਾਣਿਆਂ ਦਾ ਦਖਲ ਹੈ। ਹੁਣ ਮੈਕਸੀਕੋ ਦੇ ਵਿੱਚ ਉਹਨਾਂ ਦੇ ਲੀਡਰ ਯਹੂਦੀ ਭਾਈਚਾਰੇ ਦੀ, ਹੁਣ ਉਹਨਾਂ ਦੀ ਲੀਡਰ ਯਹੂਦੀ ਭਾਈਚਾਰੇ ਦੀ ਹੋਵੇਗੀ, ਜਿਹੜੀ ਕਿ ਉੱਚ ਸਿੱਖਿਆ ਪ੍ਰਾਪਤ ਹੈ, ਕਿਉਂਕਿ ਇਹ ਯਹੂਦੀ ਭਾਈਚਾਰੇ ਚੋਂ ਹੈ। ਕਿਤੇ ਨਾ ਕਿਤੇ ਇਸ ਦੇ ਵਿੱਚ ਯਹੂਦੀ ਸਮਾਜ ਦੀਆਂ ਵੀ ਕਾਰਨ ਜਿਹੜੇ ਨੇ ਸਾਹਮਣੇ ਆਉਂਦੇ ਹੋ ਸਕਦੇ, ਜਿਵੇਂ ਉਹਨੂੰ ਨੋਬਲ ਪ੍ਰਾਈਜ਼ ਮਿਲਿਆ, ਕਿਉਂਕਿ ਦੂਸਰੇ ਪਾਸੇ ਸਥਾਨਕ ਲੋਕ ਉਹ ਕੈਥੋਲਿਕ ਨੇ ਅਤੇ ਇਹ ਯਹੂਦੀ ਭਾਈਚਾਰੇ ਚੋਂ ਹੈ ਜੋ ਕਲੌਡੀਆ ਸ਼ੀਨਬੌਮ ਬਣੀ ਹੈ, ਅਤੇ ਇਸ ਨੂੰ ਜਿਸ ਤਰ੍ਹਾਂ ਨੋਬਲ ਪ੍ਰਾਈਜ਼ ਮਿਲਿਆ, ਸਾਇੰਸ ਅਤੇ ਵਾਤਾਵਰਨ ਮਾਹਰ ਹੈ। 1 ਅਕਤੂਬਰ 2024 ਨੂੰ ਆਪਣਾ ਅਹੁਦਾ ਸੰਭਾਲੇਗੀ ਉਹ ਅਤੇ ਨਵੀਂ ਲੀਡਰਸ਼ਿਪ ਨੂੰ ਪੁਰਾਣੀਆਂ ਸਮੱਸਿਆਵਾਂ ਨਾਲ ਜੂਝਣਾ ਪਏਗਾ। ਕਈ ਨਵੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਏਗਾ, ਪਰ ਮੁੱਖ ਚੁਣੌਤੀਆਂ ਜੋ ਮੈਕਸੀਕੋ ਦੇ ਵਿੱਚ ਨੇ ਤੁਸੀਂ ਸਾਰੇ ਜਾਣਦੇ ਹੋ, ਜਿਸ ਤਰ੍ਹਾਂ ਸਿਕੰਦਰ ਜੀ ਜ਼ਿਕਰ ਕਰਦੇ ਹੁੰਦੇ ਔਜਲਾ ਸਾਹਿਬ, ਕਿ ਡਰੱਗ ਮਾਫੀਆ ਮੈਕਸੀਕੋ ਦਾ ਅੰਤਰਰਾਸ਼ਟਰੀ ਪੱਧਰ 'ਤੇ ਬਦਨਾਮ ਹੈ। ਸੋਚੇ ਸਮਝੇ ਢੰਗ ਨਾਲ ਉੱਥੇ ਜ਼ੁਲਮ ਹੁੰਦੇ ਨੇ। ਖਾਸ ਭਾਈਚਾਰੇ ਨੂੰ ਨਿਸ਼ਾਨਾ ਬਣਾ ਕੇ ਉਹਨਾਂ ਦੇ ਖਿਲਾਫ ਬਣਦੇ ਕਤਲੇਆਮ ਦੇ ਕੇਸ, ਔਰਤਾਂ ਵਿਰੁੱਧ ਘਰੇਲੂ ਹਿੰਸਾ ਆਰਥਿਕਤਾ ਨਾਲ ਸੰਬੰਧਿਤ ਮਸਲੇ, ਖਾਸ ਤੌਰ 'ਤੇ ਵਿੱਤੀ ਸੰਕਟ, ਗੁਆਂਢੀ ਦੇਸ਼ਾਂ ਨਾਲ ਦੁਵੱਲੇ ਵਪਾਰਕ ਸੰਬੰਧ, ਊਰਜਾ ਸਰੋਤ, ਵਾਤਾਵਰਣ ਤਬਦੀਲੀ, ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਨ੍ਹਾਂ ਦਾ ਨਵੀਂ ਰਾਸ਼ਟਰਪਤੀ ਸ਼ੀਨਬੌਮ ਨੂੰ ਸਾਹਮਣਾ ਕਰਨਾ ਪਏਗਾ। ਸਭ ਤੋਂ ਵੱਡੀ ਮੁਸ਼ਕਲ ਹੈ ਮੈਕਸੀਕੋ ਦੇ ਜੰਗਲਾਂ ਵੱਲ, ਜੋ ਦਰਿਆ ਪਾਰ ਕਰਕੇ ਲਤੀਨੀ ਅਮਰੀਕਾ ਦੇ ਪ੍ਰਵਾਸੀਆਂ ਦਾ ਅਮਰੀਕਾ ਦੀ ਧਰਤੀ 'ਤੇ ਪਹੁੰਚਣਾ, ਕਿਉਂਕਿ ਇੱਥੋਂ ਵੀ ਪੰਜਾਬ 'ਚੋਂ ਵੀ ਬਹੁਤ ਸਾਰੇ ਲੋਕ ਵਾਇਆ ਮੈਕਸੀਕੋ ਹੀ ਅਮਰੀਕਾ ਪਹੁੰਚਦੇ ਨੇ। ਪੂਰੀ ਦੁਨੀਆ 'ਚੋਂ ਮੈਕਸੀਕੋ ਇੱਕ ਇਸ ਤਰ੍ਹਾਂ ਦਾ ਬਦਨਾਮ ਖਿੱਤਾ ਵੀ ਬਣ ਰਿਹਾ ਅਮਰੀਕਾ ਪਹੁੰਚਣ ਦੇ ਵਾਸਤੇ ਜਾਂ ਕ੍ਰਾਈਮ ਦੀ ਦੁਨੀਆ ਦੇ ਵਿੱਚ। ਮੈਕਸੀਕੋ ਦੇ ਗਰੀਬ ਮਜ਼ਦੂਰੀ ਅਤੇ ਹੋਰ ਨਿੱਕੇ ਮੋਟੇ ਕੰਮਾਂ ਦੀ ਭਾਲ ਖਾਤਰ ਅਮਰੀਕਾ ਦੇ ਵਿੱਚ ਦਾਖਲ ਹੋਣ ਦਾ ਯਤਨ ਕਰਦੇ ਨੇ। ਆਮ ਲੋਕ ਉੱਥੇ ਲੁਕ ਛਿਪ ਕੇ ਰਹਿੰਦੇ ਨੇ। ਮੈਕਸੀਕੋ ਦੀ ਸਰਕਾਰ ਭਾਵੇਂ ਮੰਨੇ ਭਾਵੇਂ ਨਾ ਮੰਨੇ, ਸੱਚਾਈ ਇਹ ਹੈ ਕਿ ਅਮਰੀਕਾ ਦੀ ਖੇਤੀਬਾੜੀ ਦੇ ਵਿੱਚ 40 ਤੋਂ 50% ਮੈਕਸੀਕੀ ਕਾਮੇ ਨੇ, ਜਿਹੜੇ ਕਿ ਨਜਾਇਜ਼ ਢੰਗ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਨੇ। ਦੂਜੀ ਸਭ ਤੋਂ ਵੱਡੀ ਸਮੱਸਿਆ ਇਸ ਰਾਸ਼ਟਰਪਤੀ ਤੇ ਮੈਕਸੀਕੋ ਲਈ ਹੈ, ਉਹ ਡਰੱਗ ਮਾਫੀਆ ਤੇ ਗੈਂਗਸਟਰ। ਇਹ ਵੱਡੀ ਪੱਧਰ 'ਤੇ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ ਨੇ। ਪੂਰੀ ਦੁਨੀਆ ਦੇ ਵਿੱਚ ਡਰੱਗ ਕਾਰੋਬਾਰ ਦੇ ਵਿੱਚ ਮੈਕਸੀਕੇ ਸਰਦਾਰੀ ਕਰਦੇ ਨੇ। ਇਸ ਤੋਂ ਇਲਾਵਾ ਅਮਰੀਕਾ ਅਤੇ ਮੈਕਸੀਕੋ ਦੇ ਦਰਮਿਆਨ ਜੋ ਵਪਾਰ ਦਾ ਰੌਲਾ ਹੈ, ਮਸਲਨ ਮੈਕਸੀਕੋ ਦੀ ਮੱਕੀ ਜੈਵਿਕ ਨਹੀਂ ਹੈ, ਪਰ ਅਮਰੀਕਾ ਦੇ ਵਿੱਚ ਛੱਲੀਆਂ ਦੀ ਮੰਗ ਵਧੇਰੇ ਹੈ। ਇਵੇਂ ਜਿਹੜਾ ਕੈਲਰੈਡੋ ਅਤੇ ਰਿਓ ਗ੍ਰਾਂਡ ਦੇ ਜਿਹੜੇ ਦਰਿਆਵਾਂ ਦੇ ਪਾਣੀ ਬਾਰੇ 1944 ਦੇ ਵਿੱਚ ਹੋਈ ਸੰਧੀ ਦਾ ਵੀ ਰੇੜਕਾ ਹੈ। ਵਾਤਾਵਰਣ ਦੀਆਂ ਤਬਦੀਲੀਆਂ ਦੇ ਕਾਰਨ ਮੈਕਸੀਕੋ 80 ਸਾਲ ਪਹਿਲਾਂ ਹੋਏ ਸਮਝੌਤੇ ਮੁਤਾਬਕ ਇਹ ਪਾਣੀ ਦੇਣ ਤੋਂ ਇਨਕਾਰੀ ਹੈ। ਇਸ ਰਾਸ਼ਟਰਪਤੀ ਦੀ ਜਿੱਤ ਦੇ ਐਲਾਨ ਤੋਂ ਤੁਰੰਤ ਬਾਅਦ ਰਾਸ਼ਟਰਪਤੀ ਚੁਣੀ ਗਈ ਸ਼ੀਨਬੌਮ ਨੇ ਦੁਹਰਾਇਆ ਕਿ ਉਹ ਮੈਕਸੀਕੋ ਦੇ 200 ਸਾਲਾਂ ਦੇ ਜਮਹੂਰੀ ਕਾਲ ਦੇ ਦੌਰਾਨ ਪਹਿਲੀ ਔਰਤ ਰਾਸ਼ਟਰਪਤੀ ਬਣ ਰਹੀ ਹੈ। ਇਸ ਪਿੱਛੇ ਉਸ ਦੀਆਂ ਸਾਰੀਆਂ ਸਹੇਲੀਆਂ, ਮਾਵਾਂ, ਭੈਣਾਂ, ਨਾਨੀਆਂ, ਦਾਦੀਆਂ, ਧੀਆਂ, ਦੋਹਤੀਆਂ, ਪੋਤੀਆਂ ਦੀ ਲਗਾਤਾਰ ਅਤੇ ਸਖਤ ਘਾਲਣਾ ਦਾ ਯੋਗਦਾਨ ਹੈ, ਜਿਹੜੀ 200 ਸਾਲਾਂ ਤੋਂ ਮਰਦ ਪ੍ਰਧਾਨ ਸਮਾਜਿਕ ਵਰਤਾਰੇ ਅਧੀਨ ਵਾਲੀ ਜ਼ਿੰਦਗੀ ਬਸਰ ਕਰ ਰਹੀਆਂ ਸਨ। ਹੁਣ ਇਸ ਵਰਤਾਰੇ ਦੇ ਵਿੱਚ ਸੋਧ ਹੋਵੇਗੀ। ਹਾਲਾਂਕਿ ਜਿਸ ਤਰ੍ਹਾਂ ਇਹ ਪੜ੍ਹੀ ਲਿਖੀ ਰਾਸ਼ਟਰਪਤੀ ਹੈ, ਜਿਸ ਤਰ੍ਹਾਂ ਇਸ ਦੀ ਪਰਸਨੈਲਿਟੀ ਹੈ, ਤੁਸੀਂ ਦੇਖੋ ਤਸਵੀਰ ਵੇਖ ਰਹੇ ਹੋ, ਤੇ ਇਸ ਦੌਰਾਨ ਮਰਦ ਬਰਾਬਰੀ ਵਾਲੇ ਸਮਾਜ ਦੀ ਸਿਰਜਣਾ ਕਰਨ ਦੇ ਯਤਨ ਕੀਤੇ ਗਏ ਨੇ ਤੇ ਜਿਸ ਦੌਰਾਨ ਮਰਦਾਂ ਦਾ ਭਰਪੂਰ ਸਾਥ ਦੇਣ ਤੇ ਔਰਤਾਂ ਦੇ ਜੀਵਨ ਜਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜੋ ਸੁਧਾਰ ਦੀ ਉਮੀਦ ਹੈ, ਉਹ ਇਸ ਰਾਸ਼ਟਰਪਤੀ ਤੋਂ ਲੋਕ ਕੁਦਰਤੀ ਕਰਨਗੇ। ਸ਼ੀਨਬੌਮ ਨੇ ਭਾਵੇਂ ਭਰੋਸਾ ਵੀ ਦਿਵਾਇਆ ਕਿ ਆਰਥਿਕ ਸਮਾਜਿਕ ਸੁਧਾਰ ਨੀਤੀਆਂ ਪ੍ਰੋਗਰਾਮਾਂ ਦੇ ਵਿੱਚ ਔਰਤਾਂ ਦੇ ਦ੍ਰਿਸ਼ਟੀਕੋਣ ਤੋਂ ਇਸ ਨੂੰ ਵਿਚਾਰਿਆ ਜਾਏਗਾ ਤੇ ਲਾਗੂ ਕੀਤਾ ਜਾਏਗਾ। ਸੋ ਆਸ ਕੀਤੀ ਜਾਂਦੀ ਹੈ ਕਿ ਇਸ ਮੈਕਸੀਕੋ ਦੀ ਨਵੀਂ ਚੁਣੀ ਗਈ ਰਾਸ਼ਟਰਪਤੀ ਸ਼ੀਨਬੌਮ ਦੇ ਕਾਰਜਕਾਲ ਦੇ ਦੌਰਾਨ ਹੋਰ ਸਮੱਸਿਆ ਤੋਂ ਇਲਾਵਾ ਬੇਤਹਾਸ਼ਾ ਤੇ ਬੇਰੋਕ ਹਿੰਸਕ ਘਟਨਾਵਾਂ 'ਤੇ ਕਾਬੂ ਪਾਇਆ ਜਾਏਗਾ। ਔਰਤਾਂ ਉੱਪਰ ਘਰੇਲੂ ਹਿੰਸਾ ਖਾਸ ਕਰਕੇ ਤਵੱਜੋ ਦੇਣੀ ਬਣਦੀ ਹੈ। ਘਰੇਲੂ ਹਿੰਸਾ 'ਤੇ, ਡੋਮੈਸਟਿਕ ਵਾਇਲੈਂਸ 'ਤੇ ਨਜਾਇਜ਼ ਢੰਗ ਨਾਲ ਹੋ ਰਹੇ ਪ੍ਰਵਾਸ ਵਾਸਤੇ ਯੋਗ ਨੀਤੀ ਉਲੀਕੀ ਜਾਵੇ ਅਤੇ ਮਜਬੂਰੀ ਵਸ ਹੁੰਦੇ ਪ੍ਰਵਾਸ ਕਾਰਨ ਜੋ ਨੌਜਵਾਨਾਂ ਦੀਆਂ ਅਜਾਈ ਜਾਨਾਂ ਜਾਂਦੀਆਂ ਨੇ ਉਹ ਵੀ ਬਚ ਸਕਣ, ਕਿਉਂਕਿ ਪੰਜਾਬ ਤੋਂ ਵੀ ਬਹੁਤ ਸਾਰੇ ਗੱਭਰੂ ਇਹਨਾਂ ਮੈਕਸੀਕੋ ਦੇ ਜੰਗਲਾਂ ਦੇ ਵਿੱਚ ਉਸ ਮਾਫੀਆ ਦਾ ਸ਼ਿਕਾਰ ਹੋ ਜਾਂਦੇ ਨੇ। ਤੁਸੀਂ ਵੇਖੋ ਕਿ ਕਿਵੇਂ ਉੱਥੇ ਜਿਹੜੇ ਇਹ ਲੋਕ ਮਾਈਗ੍ਰੇਟ ਹੋਣ ਲਈ ਜਾਂਦੇ ਨੇ, 50-50 ਲੱਖ ਰੁਪਈਆ ਵੀ ਦੇ ਕੇ ਪੰਜਾਬੀ ਜਾਂਦੇ ਨੇ ਵਾਇਆ ਮੈਕਸੀਕੋ, ਅਤੇ ਉੱਥੇ ਉਹਨਾਂ ਔਰਤਾਂ 'ਤੇ ਖਾਸ ਕਰਕੇ ਮੁੰਡਿਆਂ ਦੇ ਨਾਲ ਵੀ ਜਿਸਮਾਨੀ ਸ਼ੋਸ਼ਣ ਉਹ ਜਿਹੜੇ ਡੌਂਕੀ ਲਵਾਉਣ ਵਾਲੇ ਉਹ ਕਰਦੇ ਨੇ। ਜੇ ਉਹ ਨਹੀਂ ਤੁਰ ਪਾਉਂਦੇ, ਬਿਮਾਰ ਨੇ, ਤਾਂ ਗੋਲੀ ਮਾਰ ਕੇ ਉੱਥੇ ਹੀ ਜੰਗਲਾਂ ਦੇ ਵਿੱਚ ਮਰਨ ਲਈ ਸੁੱਟ ਦਿੱਤਾ ਜਾਂਦਾ। ਸੋ ਇਹ ਕੁਛ ਵੀ ਸ਼ੀਨਬੌਮ ਨੂੰ ਰੋਕਣਾ ਹੋਏਗਾ। ਔਰਤਾਂ ਦੇ ਅਧਿਕਾਰਾਂ ਦੀ ਸਪਸ਼ਟ ਸੂਚੀ ਹੋਵੇ, ਇਹਨਾਂ ਦੀ ਸਖਤੀ ਨਾਲ ਪਾਲਣਾ ਕੀਤੀ ਜਾਵੇ। ਕੇਵਲ ਕਾਨੂੰਨ ਪਾਸ ਕਰ ਦੇਣ ਨਾਲ ਔਰਤ ਸਸ਼ਕਤੀਕਰਨ ਨਹੀਂ ਹੁੰਦਾ। ਸੋ 70 ਸਾਲ ਪਹਿਲਾਂ ਔਰਤਾਂ ਨੂੰ ਵੋਟ ਪਾਉਣ ਦਾ ਇੱਥੇ ਅਧਿਕਾਰ ਮਿਲਿਆ ਸੀ, ਪਰ ਅੱਜ ਵੀ ਇਸ ਅਧਿਕਾਰ ਦੀ ਵਰਤੋਂ ਮਰਦਾਂ ਦੀ ਦੇਖ ਰੇਖ 'ਚ ਹੁੰਦੀ ਹੈ। ਅਤੇ ਇਸ ਬਾਰੇ ਔਰਤ ਨੂੰ ਵੀ ਜਾਗਰੂਕ ਕਰਨ ਦੀ ਜ਼ਰੂਰਤ ਹੈ, ਕਿਉਂਕਿ ਆਪਾਂ ਵੀ ਵੇਖਦੇ ਹਾਂ ਘਰ ਦਾ ਮੁਖੀ ਜੋ ਕਹਿੰਦਾ ਕਿ ਇਸ ਵਾਰੀ ਵੋਟ ਕਿਹਨੂੰ ਪਾਉਣੀ, ਔਰਤਾਂ ਨੂੰ ਉੱਧਰ ਪਾਉਣੀ ਪੈਂਦੀ ਹੈ। ਹਾਲਾਂਕਿ ਸ਼ੀਨਬੌਮ ਦੇ ਸੱਤਾ ਦੇ ਵਿੱਚ ਆਉਣ 'ਤੇ ਔਰਤਾਂ ਨੂੰ ਵੱਡਾ ਸੁਨੇਹਾ ਦਿੱਤਾ ਉਸਨੇ ਕਿ ਜ਼ਿੰਦਗੀ ਦੇ ਵਿੱਚ ਭਾਵੇਂ ਕਿਸੇ ਵੀ ਪ੍ਰਕਾਰ ਦੀਆਂ ਔਕੜਾਂ, ਮੁਸੀਬਤਾਂ, ਅੜਿੱਕੇ ਹੋਣ, ਪਰ ਦ੍ਰਿੜਤਾ ਨਾਲ ਮੁਕਾਬਲਾ ਕੀਤਾ ਜਾਵੇ ਤੇ ਮੁਕਾਮ ਨਿਸ਼ਾਨਾ ਹਾਸਲ ਕੀਤਾ ਜਾਵੇ। ਪਹਿਲਾਂ ਸ਼ੀਨਬੌਮ ਦੀ ਨਾਮਜ਼ਦਗੀ ਤੇ ਬਾਅਦ ਦੇ ਵਿੱਚ ਉਸ ਦੀ ਜਿੱਤ ਮਗਰੋਂ ਦੂਜੀਆਂ ਪਾਰਟੀਆਂ ਤੇ ਵਿਰੋਧੀ ਉਸ ਦੀ ਵਿਚਾਰਧਾਰਾ ਤੇ ਕਾਬਲੀਅਤ ਬਾਰੇ ਸ਼ੱਕ ਤੇ ਸਵਾਲ ਖੜ੍ਹੇ ਕਰ ਰਹੇ ਨੇ, ਜਿਸ ਦਾ ਉਸਨੇ ਡਟ ਕੇ ਸਾਹਮਣਾ ਵੀ ਕੀਤਾ। ਭਾਰਤੀ ਸਮਾਜ ਦੇ ਵਿੱਚ ਵੀ ਅਨੇਕਾਂ ਬੁੱਧੀਮਾਨ, ਪੜ੍ਹੀਆਂ ਲਿਖੀਆਂ ਜਾਗਰੂਕ ਔਰਤਾਂ ਨੇ ਤੇ ਉਹਨਾਂ ਨੂੰ ਵੀ ਆਪਣੀ ਜ਼ਿੰਦਗੀ, ਕਾਬਲੀਅਤ ਤੇ ਹੁਨਰ ਦੇ ਪਛਾਣਦੇ ਹੋਏ ਅੱਗੇ ਆਉਣਾ ਚਾਹੀਦਾ ਹੈ। ਮਰਦ ਔਰਤ ਬਰਾਬਰੀ ਵਾਲਾ ਸਮਾਜ ਸਿਰਜਣ ਵਾਸਤੇ ਪਿਛਾਂਹ ਖਿੱਚੂ ਕਦਰਾਂ ਕੀਮਤਾਂ ਨੂੰ ਨਕਾਰਦਿਆਂ ਇਹਨਾਂ ਔਰਤਾਂ ਨੂੰ ਪਹਿਲ ਕਦਮੀ ਕਰਨੀ ਹੋਵੇਗੀ। ਯਾਦ ਰਹੇ ਕਿ ਉਦੇਸ਼ ਦੀ ਪ੍ਰਾਪਤੀ ਸਾਰਿਆਂ ਦੇ ਮਿਲਵਰਤਨ ਨਾਲ ਹੀ ਕੀਤੀ ਜਾ ਸਕਦੀ ਹੈ। ਇਸ ਵਾਸਤੇ ਆਪ ਅਤੇ ਆਪਣੇ ਆਲੇ ਦੁਆਲੇ ਨੂੰ ਸਿੱਖਿਅਤ ਕਰੋ, ਸਿਹਤਮੰਦ ਕਰੋ, ਮਾਨਸਿਕ ਤੌਰ 'ਤੇ ਸੁਰੱਖਿਅਤ ਬਣਾਉਣ ਦੇ ਵਿੱਚ ਕੋਸ਼ਿਸ਼ਾਂ ਕਰੋ। ਸੋ ਇਹ ਸੀ ਡਾਕਟਰ ਕੰਵਲਜੀਤ ਕੌਰ ਗਿੱਲ, ਜੋ ਕਿ ਰਿਟਾਇਰਡ ਪ੍ਰੋਫੈਸਰ ਨੇ, ਅਰਥ ਵਿਗਿਆਨ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਤੇ ਨੰਬਰ ਹੈ ਮੈਡਮ ਕੰਵਲਜੀਤ ਕੌਰ ਗਿੱਲ ਦਾ 98551 22857, 9855122857। ਸੋ ਇਹ ਸੀ ਅਮਰੀਕਾ ਦੀ ਨਵੀਂ, ਸੌਰੀ, ਮੈਕਸੀਕੋ ਦੀ ਨਵੀਂ ਚੁਣੀ ਗਈ ਰਾਸ਼ਟਰਪਤੀ ਕਲੌਡੀਆ ਸ਼ੀਨਬੌਮ ਦੀ ਜ਼ਿੰਦਗੀ ਦੇ ਤੇ ਉਸ ਦੀ ਵਿਚਾਰਧਾਰਾ ਦੇ ਕੁਝ ਤੱਥ। ਪਰ ਜਿਸ ਤਰ੍ਹਾਂ ਇਹ ਸ਼ੀਨਬੌਮ ਹੁਣ ਔਰਤਾਂ ਦੇ ਹਕੂਕ ਦੇ ਵਾਸਤੇ ਲੜਨ ਦੀ ਗੱਲ ਕਰਦੀ ਹੈ ਤੇ ਇਹ ਕਿੰਨਾ ਕੁ ਨਿਭ ਪਾਏਗੀ, ਇਸ ਬਾਰੇ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਫਿਰ ਵੀ ਕਿਤੇ ਨਾ ਕਿਤੇ ਇਸ ਦੀ ਜਿੱਤ ਦੇ ਮਾਅਨਿਆਂ ਦੇ ਵਿੱਚ ਇਹ ਕਿਹਾ ਜਾ ਸਕਦਾ ਕਿ ਔਰਤ ਬਰਾਬਰੀ ਦੇ ਪੈਂਡੇ ਤੈਅ ਕਰਨ ਲੱਗੀ ਹੈ ਤੇ ਇਹਨਾਂ ਬਰਾਬਰੀ ਦੇ ਪੈਂਡਿਆਂ ਦੇ ਦੌਰਾਨ ਤੇ ਫਿਰ ਉਹ ਕਿੰਨੀ ਕੁ ਬਰਾਬਰੀ ਨਿਭਾ ਪਾਉਂਦੀ ਹੈ। ਦੂਸਰਾ ਰਹੀ ਗੱਲ ਧਰਮ ਮਜ਼ਹਬ ਦੀ, ਜਿਸ ਤਰ੍ਹਾਂ ਇਹ ਯਹੂਦੀ ਭਾਈਚਾਰੇ ਨਾਲ ਤਾਲੁਕ ਰੱਖਦੀ ਹੈ ਤੇ ਕਿਤੇ ਨਾ ਕਿਤੇ ਇੱਥੇ ਜ਼ਿਆਦਾਤਰ ਕੈਥੋਲਿਕ ਲੋਕ ਵੱਸਦੇ ਨੇ, ਸੋ ਉਹ ਧਰਮ ਦਾ ਇਸ਼ੂ ਵੀ ਬਣਨਾ। ਸੋ ਕਈਆਂ ਨੇ ਕਹਿਣਾ ਕਿ ਦੇਖੋ ਜੀ, ਹੁਣ ਯਹੂਦੀ ਹੈ ਜਿਹੜੇ ਜਾਂ ਜਿਵੇਂ ਗੱਲ ਚੱਲਦੀ ਹੈ ਕਿ ਲੂਮੀਨਾਟੀ ਹੈ ਜਿਹੜੇ ਉਹ ਦੁਨੀਆ 'ਤੇ ਰਾਜ ਕਰ ਰਹੇ ਨੇ, ਇਸ ਕਰਕੇ ਇਸ ਨੂੰ ਪਹਿਲਾਂ ਨੋਬਲ ਪ੍ਰਾਈਜ਼ ਦਿੱਤਾ ਗਿਆ ਅਤੇ ਬਾਅਦ ਦੇ ਵਿੱਚ ਹੁਣ ਇਸ ਨੂੰ ਰਾਸ਼ਟਰਪਤੀ ਬਣਾ ਦਿੱਤਾ ਗਿਆ। ਅਤੇ ਕੁਛ ਲੌਬੀ ਨੇ ਇਸ ਤਰ੍ਹਾਂ ਦੀ ਸੋਚ ਵੀ ਰੱਖਣੀ ਹੈ। ਇਹ ਚੀਜ਼ਾਂ ਹੋ ਵੀ ਸਕਦੀਆਂ ਨੇ, ਕਿਉਂਕਿ ਉਹ ਭਾਵੇਂ ਇਹ ਵੈਟੀਕਨ ਹੋਵੇ ਜਾਂ ਕੋਈ ਉਹ ਚੀਜ਼ਾਂ ਹੋਵੇ ਜਿਹੜੇ ਨੋਬਲ ਪ੍ਰਾਈਜ਼ ਪਹਿਲਾਂ ਇਸੇ ਤਰ੍ਹਾਂ ਦੇ ਨੋਬਲ ਪ੍ਰਾਈਜ਼ ਕਿਤੇ ਨਾ ਕਿਤੇ ਕੇਜਰੀਵਾਲ ਨੂੰ ਵੀ ਮਿਲੇ ਸਨ ਅਤੇ ਉਸ ਨੂੰ ਵੀ ਉਚੇਚਾ ਵੈਟੀਕਨ ਸੱਦਿਆ ਗਿਆ ਸੀ, ਜਾਂ ਫੋਰਡ ਫਾਊਂਡੇਸ਼ਨ ਨੇ ਕੁਛ ਸਨਮਾਨ ਕੇਜਰੀਵਾਲ ਨੂੰ ਵੀ ਦਿੱਤੇ ਸੀਗੇ। ਸੋ ਇਸ ਕਰਕੇ ਵਿਸ਼ਵ ਭਰ ਦੇ ਵਿੱਚ ਇਹਨਾਂ ਲੀਡਰਾਂ ਦੀ ਪੈਦਾਇਸ਼ ਦੇ ਵਿੱਚ ਕਿਤੇ ਨਾ ਕਿਤੇ ਇਹ ਜੋ ਵਰਤਾਰੇ ਚੱਲਦੇ ਨੇ, ਉਹਨਾਂ ਵਰਤਾਰਿਆਂ ਦੇ ਵਿੱਚ ਇਹ ਗੱਲ ਵੀ ਕਿਤੇ ਨਾ ਕਿਤੇ ਘਰ ਕਰ ਜਾਂਦੀ ਹੈ। ਸੋ ਗਵਰਨਰ ਸ਼ੀਨਬੋਮ ਅਗਰ ਮੈਕਸੀਕੋ ਦੇ ਵਿੱਚ ਜੇ ਆਪਾਂ ਇੰਡੀਆ ਦੇ ਤਾਲੁਕ ਨਾਲ ਹੀ ਵੇਖੀਏ, ਭਾਰਤ ਦੇ ਸੰਦਰਭ ਦੇ ਵਿੱਚ, ਪੰਜਾਬ ਦੇ ਸੰਦਰਭ ਦੇ ਵਿੱਚ ਵੇਖੀਏ ਕਿ ਜਿਸ ਤਰ੍ਹਾਂ ਹੁਣ 50-50, 60-60 ਲੱਖ ਰੁਪਈਆ ਲਾ ਕੇ ਪੰਜਾਬੀ ਲੋਕ ਆਪਣੇ ਪਰਿਵਾਰਾਂ ਸਮੇਤ ਅਮਰੀਕਾ ਜਾਂਦੇ ਨੇ ਅਤੇ ਉਸ ਦੌਰਾਨ ਬਹੁਤ ਸਾਰਾ ਧੱਕਾ ਵੀ ਹੁੰਦਾ ਹੈ। ਅਤੇ ਠੀਕ ਹੈ ਕਿ ਜਿਹੜਾ ਲੰਘ ਗਿਆ ਉਹ ਲੰਘ ਤਾਂ ਜਾਂਦਾ, ਪਰ ਉੱਥੇ ਪੱਕਾ ਹੋ ਕੇ ਰਹਿਣਾ ਵੀ ਬਹੁਤ ਔਖਾ ਹੈ। ਸੋ ਪ੍ਰਵਾਸ ਕੋਈ ਹੱਲ ਨਹੀਂ ਹੈ। ਪ੍ਰਵਾਸ ਕਾਨੂੰਨੀ ਤਰੀਕੇ ਨਾਲ ਹੋਵੇ ਤਾਂ ਬਿਹਤਰ ਹੈ, ਪਰ ਇਸ ਪਰਿਵਾਰ ਮਾਲਟਾ ਕਾਂਡ ਦੀਆਂ ਪੀੜਾਂ ਕਿਹਨਾਂ ਨੂੰ ਭੁੱਲੀਆਂ ਨੇ? ਬਲਵੰਤ ਸਿੰਘ ਖੇੜਾ ਵਰਗੇ ਲੋਕ ਇਸ ਮਾਲਟਾ ਕੇਸ ਦੀਆਂ ਲੜਾਈਆਂ ਲੜਦੇ ਦੁਨੀਆ ਤੋਂ ਚਲੇ ਗਏ ਨੇ। ਅੱਜ ਵੀ ਰੋਜ਼ ਅਸੀਂ ਲਾਸ਼ਾਂ ਢੋਂਦੇ ਹਾਂ, ਵਿਦੇਸ਼ਾਂ 'ਚੋਂ ਕਿੰਨੀਆਂ ਲਾਸ਼ਾਂ ਆਉਂਦੀਆਂ ਨੇ। ਸੋ ਇਸ ਕਰਕੇ ਜੇ ਉਹ ਰਸਤੇ ਇਸ ਤਰ੍ਹਾਂ ਦੇ ਖਤਰਨਾਕ ਖੁੱਲ੍ਹੇ ਨੇ, ਉਹ ਬੰਦ ਹੋਣ 'ਤੇ ਸ਼ਾਇਦ ਇਸ ਨਾਲ ਪੰਜਾਬ ਦੀ ਜਵਾਨੀ ਵੀ ਬਚ ਸਕਦੀ ਹੈ। ਸੋ ਉਮੀਦ ਕਰਦੇ ਹਾਂ ਕਿ ਇਹ ਸ਼ੀਨਬਾਮ ਕਲੌਡੀਆ ਜੋ ਮੈਕਸੀਕੋ ਦੇ ਨਵੇਂ ਪ੍ਰੈਜ਼ੀਡੈਂਟ ਬਣੇ ਨੇ ਅਤੇ ਕਿਤੇ ਨਾ ਕਿਤੇ ਆਪਣੇ ਕਾਨੂੰਨਾਂ ਦੇ ਵਿੱਚ ਸੁਧਾਰ ਕਰਨ ਤਾਂ ਜੋ ਇਹ ਜਿਹੜਾ ਮੈਕਸੀਕੋ ਦਾ ਮਾਫੀਆ ਇਸ ਤਰ੍ਹਾਂ ਦੀ ਮਨੁੱਖੀ ਤਸਕਰੀ ਨੂੰ ਬੰਦ ਕਰੇ। ਇਹਦੇ ਨਾਲ ਅਮਰੀਕਾ ਨੂੰ ਵੀ ਰਾਹਤ ਹੋਏਗੀ ਅਤੇ ਪੰਜਾਬ ਨੂੰ ਵੀ ਰਾਹਤ ਹੋਏਗੀ, ਕਿਉਂਕਿ 50 ਲੱਖ ਰੁਪਈਆ ਦੇ ਕੇ ਅਗਲਾ ਚੱਲਿਆ ਤਾਂ ਜਾਂਦਾ ਰੁਪਈਆਂ ਵਾਲੇ ਮੁਲਕ, ਪਰ ਉੱਥੇ ਰੁਪਈਏ ਕਮਾਉਣੇ ਔਖੇ ਬਹੁਤ ਨੇ। ਜਿਹੜਾ ਉਹ ਦਿਨ ਰਾਤ ਆਪਣੇ ਟੱਬਰਾਂ ਨੂੰ, ਆਪਣੇ ਨਿਆਣਿਆਂ ਨੂੰ, ਘਰ ਵਾਲੀ ਨੂੰ, ਮਾਪਿਆਂ ਨੂੰ ਯਾਦ ਕਰ ਕਰਕੇ ਰੋਂਦਾ ਅਤੇ ਉੱਥੇ ਫਿਰ ਡਾਲਰਾਂ ਦੀ ਚਮਕ ਮੱਧਮ ਪੈ ਜਾਂਦੀ ਹੈ ਉਸ ਦੇ ਦਿਲ 'ਚੋਂ ਨਿਕਲਦੇ ਹੰਝੂਆਂ ਦੇ ਰਾਹੀਂ। ਹੰਝੂ ਵੀ ਸੁੱਕ ਜਾਂਦੇ ਨੇ, ਹੌਕੇ ਵੀ ਮੁੱਕ ਜਾਂਦੇ ਨੇ ਅਤੇ ਫਿਰ ਆਪਣੇ ਵੀ ਮੁੱਕ ਜਾਂਦੇ ਨੇ ਅਤੇ ਬੰਦਾ ਸੰਸਕਾਰ 'ਤੇ ਵੀ ਨਹੀਂ ਪੁੱਜ ਸਕਦਾ। ਕੀ ਕਰੋਗੇ ਇੱਦਾਂ ਦੀ ਕਮਾਈ ਨੂੰ? ਪਰਦੇਸ ਦੀ ਸਾਰੀ ਅਤੇ ਘਰ ਦੀ ਅੱਧੀ ਬਰਾਬਰ ਹੁੰਦੀ ਹੈ। ਪਹਾੜ ਅਤੇ ਪਰਦੇਸ ਦੂਰੋਂ ਸੋਹਣੇ ਲੱਗਦੇ ਨੇ, ਪਰ ਪੀੜ ਇਹਨਾਂ ਦੀ ਬਹੁਤ ਹੈ। ਸੋ ਉਮੀਦ ਕਰਦੇ ਹਾਂ ਕਿ ਜਿਵੇਂ 200 ਸਾਲਾਂ ਦੇ ਇਤਿਹਾਸ ਦੇ ਵਿੱਚ ਉੱਥੇ ਪਹਿਲੀ ਰਾਸ਼ਟਰਪਤੀ ਬਣੀ ਹੈ ਸ਼ੀਨਬੋਮ, ਸ਼ਾਇਦ ਕਿਤੇ ਨਾ ਕਿਤੇ ਜੋ ਪੰਜਾਬ ਦੀਆਂ ਔਰਤਾਂ ਦਾ ਜੋ ਦਰਦ ਹੈ, ਜਿਨ੍ਹਾਂ ਦੇ ਪਰਦੇਸੀ ਰੁਪਈਆਂ ਵਾਲੇ ਮੁਲਕ ਨੂੰ ਜਾਣ ਵਾਸਤੇ ਇਹ ਰਿਪੋਰਟ 50-50 ਲੱਖ ਰੁਪਈਏ ਬਰਬਾਦ ਕਰਦੇ ਨੇ, ਕਈ ਵਾਰੀ ਲਾਸ਼ਾਂ ਵੀ ਨਹੀਂ ਲੱਭਦੀਆਂ।
ਤੇ ਫਿਰ ਉਹ ਲੋਕ ਗੀਤ ਉਪਜਦੇ ਨੇ। ਬੇਦਮਾਂ ਦਿਆ ਲੋਭੀਆ ਪਰਦੇਸ ਨਾ ਜਾਈਂ, ਮੈਂ ਕੱਤਾਂਗੀ ਨਿੱਕੜਾ ਤੂੰ ਬਹਿ ਹੰਢਾਈਂ, ਮੈਂ ਪੀਸਾਂਗੀ ਨਿੱਕੜਾ ਤੂੰ ਬਹਿ ਬਹਿ ਖਾਈਂ। ਸੋ ਉਹ ਦੁਆਬੇ ਦੇ ਜਿਹੜੇ ਇਹ ਸੈਡ Song ਨੇ, ਬਿਰਹੜੇ ਨੇ, ਇਹ ਅੱਜ ਵੀ ਨੇ, ਇਹ ਕੱਲ੍ਹ ਵੀ ਸੀ ਤੇ ਕੱਲ੍ਹ ਨੂੰ ਵੀ ਹੋਣਗੇ। ਉਮੀਦ ਕਰੀਏ ਕਿ ਇਹਨਾਂ 'ਤੇ ਰੋਕ ਲੱਗੇ। ਸੋ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਆਪਣੇ WhatsApp group number 9876309655 ਦੇ ਰਾਹੀਂ ਮੰਗਵਾ ਸਕਦੇ ਹੋ। 98763096 ਆਪਣਾ WhatsApp group number ਹੈ। ਇਸੇ ਨੰਬਰ 'ਤੇ ਪ੍ਰੋਗਰਾਮ 'ਚ ਕਾਲ ਕਰ ਸਕਦੇ ਹੋ ਤੇ ਇਸੇ ਹੀ ਨੰਬਰ 'ਤੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਮੰਗਵਾ ਸਕਦੇ ਹੋ। 9876309655। ਇਹ ਸੀ ਗੱਲਬਾਤ ਮੈਕਸੀਕੋ ਦੇ ਇਸ ਨਵੇਂ ਪ੍ਰੈਜ਼ੀਡੈਂਟ ਬੀਬੀ ਸ਼ੀਨਬੋਮ ਕਲੌਡੀਆ ਦੇ ਬਾਰੇ। ਲਿਖਤੁਮ ਸਨ ਡਾਕਟਰ ਕੰਵਲਜੀਤ ਕੌਰ ਗਿੱਲ।